ਲਓ ਜੀ, ਆਪਾਂ ਖੜੇ ਆ ਹੁਣ ਹਰੀਕੇ ਹੈਡ, ਹਰੀਕੇ ਦਰਿਆ ਤੇ, ਜਿੱਥੇ ਕਿ ਦੋਵੇਂ ਦਰਿਆ ਆਣ ਕੇ ਮਿਲਦੇ ਆ, ਬਿਆਸ ਅਤੇ ਸਤਲੁਜ। ਅੱਜ ਹੁਣ ਇੱਥੇ 2,40,000 ਕਿਊਸਕ ਪਾਣੀ ਜਿਹੜਾ ਅੱਗੇ ਪਾਣੀ ਪਾਕਿਸਤਾਨ ਵੱਲ ਨੂੰ ਛੱਡਿਆ ਗਿਆ ਹੈ। ਦੇਖ ਸਕਦੇ ਹੋ, ਬਹੁਤ ਜ਼ਿਆਦਾ ਪਾਣੀ ਛੱਡਿਆ ਗਿਆ ਅੱਜ ਪਾਕਿਸਤਾਨ ਵੱਲ ਨੂੰ। ਅੱਜ ਤੁਸੀਂ ਦੇਖ ਸਕਦੇ ਜੋ ਕਿੰਨਾ ਤੇਜ਼ੀ ਨਾਲ ਪਾਣੀ ਆ ਰਿਹਾ। ਅੱਜ ਜਿਹੜੇ 32 ਦੇ 32 ਦਰ ਇੱਥੋਂ ਗੇਟ 32 ਦੇ 32 ਖੋਲ੍ਹ ਦਿੱਤੇ ਗਏ ਜੀ, ਜਿਹੜਾ ਪਾਣੀ ਅੱਜ ਛੱਡਿਆ ਗਿਆ। ਜਿੱਥੋਂ ਤੱਕ ਨਜ਼ਰ ਜਾਂਦੀ ਹੈ ਪਾਣੀ ਹੀ ਪਾਣੀ ਹੈ। ਜਿੱਥੋਂ ਤੱਕ ਆਪਣੀ ਨਜ਼ਰ ਜਾਂਦੀ ਪਾਣੀ ਹੀ ਪਾਣੀ ਹੈ। ਪਿੱਛੋਂ ਬਹੁਤ ਜ਼ਿਆਦਾ ਪਾਣੀ ਛੱਡਿਆ ਗਿਆ ਵਾ। ਇੱਥੇ ਫੁੱਲ ਪਾਣੀ ਵਗ ਰਿਹਾ ਜੀ। ਇੱਧਰ ਸਾਰੇ ਲੋਕ ਆਏ ਹੋਏ ਨੇ ਅਤੇ ਪ੍ਰਬੰਧ ਕਰ ਰਹੇ ਨੇ ਬੰਨ੍ਹ ਦਾ। ਤੇ ਕਿੱਡਾ ਵੱਡਾ ਪਾੜ ਪਿਆ ਹੋਇਆ ਬੰਨ੍ਹ ਤੇ।
ਜੇ ਕੋਈ ਲੈਣ ਨੂੰ ਜਾਂ ਕਿਸੇ ਨੂੰ ਖੰਭਿਆਂ ਨੂੰ ਲੱਗੀ ਤਾਂ ਵੀ ਲੈ ਗਈ।
ਇਧਰੋਂ ਪਾਣੀ ਢਾਹ ਲੱਗ ਰਹੀ ਹੈ ਪਾਣੀ ਦੀ। ਬੰਨ੍ਹ ਆਏ ਹੋਏ ਸਾਰੇ ਲੋਕ ਬੰਨ੍ਹ ਬੰਨ੍ਹਣ ਲਈ। ਇੱਧਰ ਚੱਲ ਰਹੀਆਂ ਮਸ਼ੀਨਾਂ। ਇੱਧਰ ਪ੍ਰਸ਼ਾਸਨ ਨੇ ਕਿਸ਼ਤੀਆਂ ਦਾ ਪ੍ਰਬੰਧ ਕੀਤਾ ਹੋਇਆ ਵੀ ਲੋਕਾਂ ਨੂੰ ਪਾਣੀ ਵਿੱਚੋਂ ਕੱਢ ਕੇ ਲਿਆਂਦਾ ਜਾ ਰਿਹਾ ਵਾ। ਇਹ ਜਿਹੜੇ ਲੋਕ ਪਿੰਡਾਂ ਦੇ ਵਿੱਚ ਅੱਗੇ ਫਸੇ ਹੋਏ ਆ, ਉਹਨਾਂ ਨੂੰ ਲੈ ਕੇ ਆਇਆ ਜਾ ਰਿਹਾ ਸੇਫ ਜਗ੍ਹਾ 'ਤੇ, ਉੱਚੇ ਬੰਨ੍ਹ 'ਤੇ।
ਸੜਕ ਨਾਲ ਆਪਣੇ ਜਾਨਵਰਾਂ ਨੂੰ ਲੈ ਕੇ ਆਉਂਦੇ।
ਆਹ ਤੁਸੀਂ ਦੇਖ ਸਕਦੇ ਜੋ ਅੱਗੇ ਪਿੰਡ ਸਾਰੇ ਪਾਣੀ ਦੇ ਵਿੱਚ ਡੁੱਬੇ ਹੋਏ ਤੇ ਸਾਰੇ ਤੁਰ ਕੇ ਆ ਰਹੇ ਆ। ਇਹ ਸੰਗਤ ਜੀ, ਇਹ ਕਿਹੜਾ ਪਿੰਡ ਆ?
ਇਹ ਸੰਗਤ ਜੀ ਪਿੰਡ ਹੈਗਾ ਜੀ ਰਾਜੀ ਸਭਰਾ ਏਰੀਆ, ਫਤਿਹਗੜ੍ਹ ਸਭਰਾ। ਇਧਰਲੀ ਸਾਈਡ ਛੋਟੇ ਸਭਰਾ, ਇਹ ਤੋਂ ਪਰਲੀ ਸਾਈਡ ਵੱਡੇ ਸਭਰਾ ਮਾਝੇ ਵਾਲੇ ਆ ਜੀ। ਇਹ ਰਾਜੀ ਸਭਰਾ ਏਰੀਆ ਸਾਰਾ ਤਬਾਹ ਹੋ ਗਿਆ ਜੀ। ਵੇਖੋ ਪਾਣੀ ਪਾਣੀ ਹੋਇਆ ਪਿਆ ਜੀ। ਤੇ ਫਤਿਹਗੜ੍ਹ ਸਭਰਾ ਦੀਆਂ ਹਵੇਲੀਆਂ ਵੀ ਇੱਧਰ ਆਉਂਦੀਆਂ। ਫਤਿਹਗੜ੍ਹ ਸਭਰਾ ਦਾ ਸਾਰਾ ਰਕਬਾ ਤੇ ਅਗਲੀ ਸਾਈਡ ਰਾਜੀ ਸਭਰਾ ਸਾਰਾ ਤਬਾਹ ਹੋ ਗਿਆ ਜੀ। ਇੱਧਰਲੀ ਸਾਈਡ ਫਿਰੋਜ਼ਪੁਰ ਏਰੀਆ, ਇੱਧਰ ਦਾ ਤੁਹਾਨੂੰ ਪਤਾ ਹੀ।
ਇਹ ਕਿਸ਼ਤੀਆਂ ਲਾਈਆਂ ਹੋਈਆਂ ਸਾਰੇ ਪਰਿਵਾਰਾਂ ਨੂੰ ਕੱਢਣ ਲਈ।
ਪ੍ਰਸ਼ਾਸਨ ਵੱਲੋਂ ਸੇਵਾ ਵੀ ਚੱਲ ਰਹੀ ਹੈ ਜੀ। ਤੇ ਪ੍ਰਸ਼ਾਸਨ ਵੱਲੋਂ ਜਿਹੜੇ ਵੀ ਘਰ ਫਸੇ ਆ ਜਾਂ ਕੋਈ ਕਿਸਾਨ ਫਸੇ, ਉਹਨਾਂ ਨੂੰ ਸਹਾਇਤਾ ਦਿੱਤੀ ਜਾ ਰਹੀ ਹੈ। ਬੇੜੀਆਂ ਦੇ ਨਾਲ, ਕਿਸ਼ਤੀਆਂ ਦੇ ਨਾਲ ਉਹਨਾਂ ਨੂੰ ਬਾਹਰ ਲਿਆਂਦਾ ਜਾ ਰਿਹਾ ਜੀ।
ਦੇਖ ਸਕਦੇ ਜੋ
ਛੋਟੇ ਛੋਟੇ ਬੱਚੇ ਵੀ ਵੇਖੋ ਗਿਆਨੀ ਸਰਦਾਰ।
ਪਾਣੀ ਜ਼ਿਆਦਾ ਹੋਣ ਕਰਕੇ ਦੇਖੋ
ਹਾਂ, ਸਮਾਨ ਲੈ ਕੇ ਆਏ ਨਾ।
ਉਧਰੋਂ ਆਪਣਾ ਸਮਾਨ ਕੱਢ ਰਹੇ ਆ ਪਾਣੀ ਦੇ ਵਿੱਚੋਂ।
ਪਤਾ ਉਹਨਾਂ ਨੂੰ ਆਪੇ ਇੱਕ ਬੱਕਵੇ ਦਾ ਪਤਾ ਨਹੀਂ ਆ ਗਿਆ।
ਦੇਖੋ ਆਪੋ ਆਪਣਾ ਸਮਾਨ ਕੱਢਣ ਲਈ ਜਾਂਦੇ ਆ ਤੇ ਉੱਧਰੋਂ ਸਮਾਨ ਲੈ ਕੇ ਆਉਂਦੇ ਆ। ਪਾਣੀ ਬਹੁਤ ਉੱਪਰ ਦੀ ਜਾ ਰਿਹਾ ਤੇ ਸਾਰਾ ਕੁਝ ਡੁੱਬਿਆ ਹੋਇਆ ਵਾ, ਫਸਲਾਂ ਡੁੱਬੀਆਂ ਆ, ਇਸ ਤੋਂ ਅੱਗੇ ਸਾਰਾ ਕੁਝ।